ਕਦੋਂ ਪੈਦਾ ਹੁੰਦੇ ਤੁਸੀਂ?
ਉੱਨੀ ਸੌ ਉੱਨੀ ਚ।
ਅਹ ਲਗਭਗ ਕਹਿ ਲਈਏ ਇੱਕ ਸੌ ਅੱਠ ਸਾਲ ਦੇ ਕਰੀਬ ਤੁਹਾਡੀ ਉਮਰ ਹੋਣ ਵਾਲੀ।
ਆਹੋ, ਅੱਠ ਸੌ ਉੱਤੇ ਆ ਹੁਣ।
ਹਾਂਜੀ, ਹਾਂ, ਆਹ ਵੇਖੋ ਦੋਸਤੋ, ਇਹ ਉਰਦੂ ਆ, ਬਹੁਤ ਸੁੰਦਰ ਲਿਖਾਈ ਆ। ਆਹ ਪੜ੍ਹ ਕੇ ਸੁਣਾਓ, ਇਧਰੋਂ ਸ਼ੁਰੂ ਹੁੰਦਾ ਵਾ।
ਥੋੜੇ ਜਿਹੇ ਸਾਂ। ਇਹ ਪ੍ਰੇਮ ਸਮਾਜ ਹੈ ਜ਼ਿੰਦਗੀ ਦਾ ਸੱਚਾ ਰਾਹ।
ਤੇ ਬਾਪੂ ਮੇਲਾ ਰਾਮ ਜੀ ਜਿਹੜੇ ਆ, ਉਹ ਬਿਨਾਂ ਐਨਕ ਤੋਂ, ਬਿਨਾਂ ਚਸ਼ਮੇ ਤੋਂ ਪੜ੍ਹ ਰਹੇ ਆ ਔਰ ਬਹੁਤ ਬਰੀਕ ਅੱਖਰ ਆ। ਪਾਕਿਸਤਾਨ ਦੇ ਵਿੱਚ ਤੁਹਾਨੂੰ ਕਿਹੜੀ ਇੱਧਰ ਨਾਲੋਂ ਵਧੀਆ ਗੱਲ ਕਿਹੜੀ ਲੱਗਦੀ, ਉੱਧਰ ਕੀ ਚੰਗਾ ਸੀ ਇੱਧਰ ਨਾਲੋਂ?
ਪਾਕਿਸਤਾਨ ਦੇ ਵਿੱਚ ਸਭ ਤੋਂ ਪਹਿਲਾਂ ਜ਼ਿੰਦਗੀ ਸੋਹਣੀ, ਕੋਈ ਬਿਮਾਰੀ ਨਹੀਂ,
ਉਦੋਂ ਸਾਰੇ ਪਰਿਵਾਰਾਂ ਦੇ ਵਿੱਚ ਏਦਾਂ ਖੁੱਲੇ ਜੀ ਹੁੰਦੇ।
ਖੁੱਲੇ ਜੀ ਹੁੰਦੇ ਸੀ, ਹੁਣ ਵਾਂਗੂ ਥੋੜਾ। ਉਦੋਂ ਖੁੱਲੇ ਜੀ, ਜਿੰਨੇ ਮਰਜ਼ੀ ਬੱਚਾ ਦਾ ਪੈਦਾਇਸ਼ ਕਰਦੇ ਸੀ, ਹੋਰ ਕਿਹੜੇ ਕੰਮ ਸੀ।
ਅੱਜ ਵਾਲਾ ਜਿਹੜਾ ਉਹ ਸੰਗ ਝੱਕ ਜਾਂ ਫਿਕਰ ਜਾਂ ਕੁਝ ਉਹ ਨਹੀਂ, ਅੱਜ ਕੱਲ੍ਹ ਤੇ ਕੋਈ ਇੱਕ ਬੱਚਾ ਵੀ ਪੈਦਾ ਕਰਕੇ ਰਾਜੀ ਨਹੀਂ।
ਨਹੀਂ, ਖੁਸ਼ ਨਹੀਂ ਖਾ ਖਾ ਕੇ
ਅੱਛਾ, ਉਦੋਂ ਵੀ ਦਵਾਈਆਂ ਅੰਗਰੇਜ਼ੀ ਹੁੰਦੀਆਂ ਸੀ, ਫਿਰ ਇਲਾਜ ਇਲਾਜ ਕਿੱਥੋਂ ਕਰਦੇ ਸੀ?
ਨਾ, ਕੋਈ ਦਵਾਈ ਨਹੀਂ। ਇਲਾਜ ਕਰਦੇ ਸੀ, ਬਾਹਮਣ ਸੀ ਤੇ ਉਹ ਤਿੰਨ ਪੁੜੀਆਂ ਦਿੰਦੇ ਸੀ, ਹਕੀਮ ਹੁੰਦੇ ਸੀ।
ਹਕੀਮ ਸਨ, ਹਕੀਮ ਹੁੰਦੇ ਸੀ।
ਇਹ ਤੇ
ਅੱਛਾ, ਫਿਰ ਤੁਸੀਂ ਪੜ੍ਹਨ ਤੋਂ ਬਾਅਦ ਜਵਾਨ ਹੋ ਗਏ, ਕੋਈ ਕੰਮ ਧੰਦਾ ਮਿਲਿਆ ਕਿ ਜਾਂ ਫਿਰ ਘਰ ਦਾ ਹੀ ਕੰਮ?
ਨਹੀਂ ਨਾ, ਕੰਮ ਧੰਦਾ ਫਿਰ ਅੰਮ੍ਰਿਤਸਰ ਚਲੇ ਗਏ।
ਕਿ ਜਦੋਂ ਫਿਰ ਤੁਸੀਂ ਉੱਧਰ ਜਾਂਦੇ ਸੀ, ਬੱਸਾਂ ਵੀ ਜਾਂਦੀਆਂ ਸੀ, ਲਾਰੀਆਂ ਵੀ ਜਾਂ
ਬੱਸ ਜਾਂਦੀ ਸੀ ਸਾਡੇ, ਚੱਲਦੀ ਸੀ ਬੱਸ, ਚੱਲਦੀ ਸੀ ਜਿਹੜੀ ਉਹ ਕੋਲਾ ਭਰ ਕੇ ਨਾ ਸਵੇਰੇ ਲੱਕੜ ਦਾ ਕੋਲਾ ਭਰ ਕੇ ਬੱਸ ਪਿੱਛੇ ਇੰਜਣ ਨੂੰ ਕੋਲਾ ਭਰ ਕੇ ਤੇ ਉਹ ਕੋਲਾ ਕੋਲੇ ਨਾਲ ਚੱਲਦੀ।
ਹੂੰ ਬੱਸ 'ਚ? ਹਾਂ, ਅੱਛਾ, ਬੱਸ ਵੀ ਕੋਲੇ ਨਾਲ ਚੱਲਦੀ ਸੀ। ਜਦੋਂ ਫਿਰ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਿਹੜਾ ਐਲਾਨ ਹੋ ਜਾਂਦਾ, ਫਿਰ ਕਿੱਦਾਂ ਤੁਹਾਨੂੰ ਪਤਾ ਲੱਗਦਾ ਵੀ ਹੁਣ ਕੌਣ ਕਹਿੰਦਾ ਤੁਹਾਨੂੰ ਵੀ ਚਲੇ ਜਾਓ ਇੱਥੋਂ?
ਹਾਂਜੀ, ਇਹ ਜੀ ਇਹ ਫੋਨ ਹੁੰਦੇ ਸੀ ਰੱਖੇ ਦੇ ਸ਼ਹਿਰ 'ਚ, ਦੁੱਧੂ ਚੱਕ ਫੋਨ ਜਾ ਕੇ ਸੁਣਦੇ ਰਹੇ ਜਿਹੜੇ ਸਾਡੇ ਲੋਕ ਸਨ।
ਹੂੰ ਅੱਛਾ। ਹੂੰ
ਬੜੇ ਨੁਕਸਾਨ ਵੀ ਹੋਏ ਨੇ ਕਈਆਂ ਨੇ।
ਜਦੋਂ ਫਿਰ ਇਹ ਐਲਾਨ ਹੋਇਆ, ਉਦੋਂ ਤੁਸੀਂ ਅੰਮ੍ਰਿਤਸਰ ਹੀ ਕਿ ਜਾਂ ਪਿੰਡ ਹੀ ਸੀਗੇ?
ਨਾ ਨਾ ਪਿੰਡ ਸੀ
ਪਿੰਡ ਹੀ ਸੀਗੇ।
ਉਹ, ਗੇਤਰਾ ਰੌਲਾ ਪੈ ਗਿਆ ਸੀ ਉੱਥੇ ਪਾਕਿਸਤਾਨ 'ਚ, ਇੱਥੇ ਲਾਹੌਰ, ਲਾਹੌਰ ਵੀ ਤੇ ਵੰਡ ਵਡਾਈ ਦਾ, ਲਾਹੌਰ ਵੀ ਤੇ ਅੰਮ੍ਰਿਤਸਰ ਵੀ
ਵੰਡ ਵੰਡਾਈ ਦਾ। ਦੇਸ਼ ਦੀ ਵੰਡ ਮੌਕੇ ਵੀ ਸਰਦਾਰਾਂ ਨੇ ਆਪਣੇ ਭੈਣ ਭਾਈਆਂ ਨੂੰ ਜਾਂ ਹਿੰਦੂ ਭਾਈਚਾਰੇ ਨੂੰ ਬਚਾ ਕੇ ਲਿਆਂਦਾ ਉਧਰੋਂ।
ਨਾਲ ਨਾਲ ਲੈ ਗਿਆ, ਬਚਾ ਕੇ ਲਿਆਂਦਾ ਤੇ ਜੰਮੂ ਨੂੰ ਨਿਕਲੇ ਜਿਹੜੇ ਖਲੋ।
ਫਿਰ ਤੁਰ ਕੇ ਆਏ ਕਿ ਜਾਂ ਕੋਈ ਗੱਡਿਆਂ ਤੇ ਜਾਂ ਘੋੜੀਆਂ ਤੇ, ਕਿੱਦਾਂ ਆਏ ਤੁਸੀਂ ਉੱਧਰ?
ਨਹੀਂ, ਅਸੀਂ ਅਸੀਂ ਤਾਂ ਉੱਥੋਂ ਆਏ ਹਾਂ ਬੱਸਾਂ ਤੇ, ਟਰੱਕ ਤੇ, ਟਰੱਕ ਤੇ।
ਬੱਸਾਂ ਤੇ ਆਏ ਹੋ, ਟਰੱਕਾਂ ਤੇ ਆਏ ਹੋ?
ਹਾਂ, ਕਈ ਟਰੱਕਾਂ ਤੇ ਆਏ ਨੇ, ਕਈ ਵਿਚਾਰੇ ਇਸ ਤਰ੍ਹਾਂ ਆਏ ਨੇ।
ਅੱਜ ਦੀ ਇਸ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਕੇਵਲ ਕੁਝ ਲੋਕਾਂ ਨੂੰ ਭਾਲ ਰਹਿੰਦੀ ਆ ਪੁਰਾਣੇ ਇਤਿਹਾਸ ਦੀ, ਪੁਰਾਣੇ ਲੋਕਾਂ ਦੀ, ਪੁਰਾਣੇ ਪਿੰਡਾਂ ਦੀ, ਪੁਰਾਣੇ ਰੁੱਖਾਂ ਦੀ, ਸਾਡੀ ਸੱਭਿਅਤਾ ਦੀ, ਸਾਡੇ ਵਿਰਾਸਤ ਦੀ। ਤੇ ਉਹਦੇ ਵਿੱਚ ਜੇਕਰ ਸਾਨੂੰ ਦੋ ਸਦੀਆਂ ਹੰਢਾਉਣ ਵਾਲਾ ਕੋਈ ਮਨੁੱਖ ਮਿਲ ਜਾਵੇ ਤਾਂ ਫਿਰ ਗੱਲ ਸਾਡੀ ਉਸ ਭਾਲ ਦੀ ਜਾਂ ਕਹਿ ਲਓ ਕਿ ਸਾਡੀ ਉਸ ਤਾਂਘ ਦੀ ਪ੍ਰਾਪਤੀ ਹੋ ਜਾਂਦੀ ਆ ਕਿ ਸਾਨੂੰ ਕੋਈ ਸਾਡਾ ਵਡੇਰਾ ਮਿਲਿਆ, ਸਾਨੂੰ ਕੋਈ ਵਿਰਾਸਤੀ ਮਨੁੱਖ ਜਿਹੜਾ ਮਿਲਿਆ। ਅਸੀਂ ਇਹਨਾਂ ਨੂੰ ਬਜ਼ੁਰਗ ਨਾ ਕਹਿ ਕੇ ਇੱਕ ਵਿਰਾਸਤੀ ਮਨੁੱਖ ਕਵਾਂਗੇ ਕਿ ਜਿਹੜੇ ਦੂਸਰੀ ਸਦੀ ਦੇ ਵਿੱਚ ਜਿਹੜਾ ਉਹ ਇੱਕ ਬਹੁਤ ਤੰਦਰੁਸਤੀ ਵਾਲਾ ਤੇ ਨਾਲ ਦੀ ਨਾਲ ਇੱਕ ਸੱਭਿਅਕ ਜੀਵਨ ਜਿਹੜਾ ਉਹ ਜੀ ਰਹੇ ਆ ਪਰਿਵਾਰ ਦੇ ਵਿੱਚ। ਅਸੀਂ ਅੱਜ ਕਾਫੀ ਲੋਕਾਂ ਤੋਂ ਸੁਣਨ ਤੋਂ ਬਾਅਦ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕਾਦੀਆਂ ਗੁੱਜਰਾਂ ਦੇ ਵਿੱਚ ਆਏ ਆ। ਉੱਥੇ ਬਜ਼ੁਰਗ ਨੇ ਜਿਨ੍ਹਾਂ ਦੀ ਉਮਰ ਤਕਰੀਬਨ ਜਿਹੜੀ ਆ ਇੱਕ ਸੌ ਦਸ ਸਾਲ ਦੇ ਕਰੀਬ ਜਿਹੜੀ ਆ ਉਹ ਹੋਣ ਵਾਲੀ ਆ। ਸੋ ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਹਾਂ, ਠੀਕ ਹੈ ਜੀ।
ਠੀਕ ਹੋ?
ਹਾਂ, ਠੀਕ ਹੈ।
ਕਿਵੇਂ ਨੇ ਤੁਹਾਡੀ ਸਿਹਤ, ਤੁਹਾਡਾ ਜੀਵਨ?
ਹਾਂ, ਬਿਲਕੁਲ ਠੀਕ ਠਾਕ ਹੈ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਮੇਲਾ ਰਾਮ।
ਤੇ ਪਿਤਾ ਦਾ ਨਾਮ?
ਨਾਨਕ ਚੰਦ।
ਨਾਨਕ ਚੰਦ।
ਹਾਂਜੀ।
ਅੱਛਾ, ਤੇ ਮਾਤਾ ਦਾ ਕੀ ਨਾਮ ਸੀ ਤੁਹਾਡੀ ਦਾ?
ਸਰਦੀ।
ਸ਼ਰਦੀ।
ਹਾਂ।
ਵਾਹ, ਬਹੁਤ ਸੋਹਣਾ ਨਾਮ ਸੀ ਮਾਤਾ ਦਾ ਹੈ। ਤੇ ਤੁਹਾਡਾ ਜਨਮ ਕਦੋਂ ਕੁ ਹੁੰਦਾ?
ਹਾਂਜੀ।
ਕਦੋਂ ਪੈਦਾ ਹੁੰਦੇ ਤੁਸੀਂ?
ਉੱਨੀ ਸੌ ਉੱਨੀ ਚ।
ਉੱਨੀ ਸੌ ਉੱਨੀ ਚ, ਲਗਭਗ ਕਹਿ ਲਈਏ ਇੱਕ ਸੌ ਅੱਠ ਸਾਲ ਦੇ ਕਰੀਬ ਤੁਹਾਡੀ ਉਮਰ ਹੋਣ ਵਾਲੀ।
ਉੱਨੀ ਚ ਆਹੋ, ਅੱਠ ਸੌ ਉੱਤੇ ਆ ਹੁਣ।
ਹਾਂਜੀ, ਇੱਕ ਸੌ ਅੱਠ ਤੋਂ ਵੀ ਉੱਤੇ ਹੋਣ ਵਾਲੀ ਹੈ।
ਹਾਂ,
ਅੱਛਾ, ਕਿਹੜੇ ਪਿੰਡ ਦੇ ਵਿੱਚ ਤੁਹਾਡਾ ਜਨਮ ਹੁੰਦਾ?
ਮੇਰਾ ਪਿੰਡ ਸੂਦ, ਪਿੰਡ ਦਾ ਨਾਮ ਸੂਦ।
ਸੂਦ।
ਸੂਦਾਂ, ਸੂਦਾਂ, ਸੂਦਾਂ।
ਸੂਦਾ। ਇਹ ਕਿੱਥੇ ਕਿਤੇ ਪੈਂਦਾ ਸੀ?
ਉਹ ਦੁੱਧ ਚੱਕ, ਤਹਿਸੀਲ ਸ਼ਕਰਗੜ੍ਹ ਦੇ ਵਿੱਚ ਹੀ। ਛੇ
ਅੱਛਾ, ਤੁਹਾਡਾ ਜਨਮ ਪਾਕਿਸਤਾਨ ਦਾ ਵਾ?
ਪਾਕਿਸਤਾਨ ਦਾ।
ਅੱਛਾ,
ਸ਼ਕਰਗੜ੍ਹ ਤਹਿਸੀਲ ਹੈ ਜਿਹੜੀ ਸਾਡੀ, ਉੱਥੇ ਛੇ ਮੀਲ ਸੀ ਸਾਡੀ, ਸਾਡੇ ਕੋਲੋਂ ਪਿੰਡੋਂ।
ਹੂੰ। ਤੇ ਸ਼ਕਰਗੜ੍ਹ ਨੂੰ ਜ਼ਿਲ੍ਹਾ ਕਿਹੜਾ ਲੱਗਦਾ ਸੀ?
ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਇਹ ਸ਼ਕਰਗੜ੍ਹ ਜਿਹੜੀ ਤਹਿਸੀਲ ਗੁਰਦਾਸਪੁਰ ਚ ਆਉਂਦੀ ਸੀ।
ਗੁਰਦਾਸਪੁਰ ਚ ਬੜੀ ਵੱਡੀ ਹੈ ਸ਼ਕਰਗੜ੍ਹ ਤਹਿਸੀਲ।
ਅੱਛਾ,
ਹੁਣ ਤੇ ਉੱਧਰ ਚਲ ਗਈ ਹੈ ਨਾ।
ਤੇ ਤੁਹਾਡੇ ਪਿੰਡ ਦਾ ਨਾਂ ਦੁੱਧੂ ਸੀ?
ਦੁੱਧੂ ਚੱਕ।
ਦੁੱਧੂ ਚੱਕ।
ਹਾਂ, ਉਹ ਸ਼ਹਿਰ ਸੀ ਜਿੱਥੇ ਪੜ੍ਹਦੇ ਹਾਂ। ਪਿੰਡ ਦਾ ਨਾਂ ਸੂਦ।
ਉੱਨੀ ਸੌ ਉੱਨੀ ਚ ਤੁਹਾਡਾ ਜਨਮ ਹੋਇਆ ਜਦੋਂ ਜਲਿਆਂਵਾਲੇ ਬਾਗ ਦਾ ਜਿਸ ਸਾਲ।
ਹਾਂਜੀ ਹਾਂਜੀ, ਉਹ ਮਾਤਾ ਨੇ ਦੱਸਿਆ,
ਅੱਛਾ, ਤੁਹਾਡੇ ਮਾਤਾ ਨੇ, ਸ਼ਰਦੀ ਜੀ ਨੇ ਦੱਸਿਆ ਤੁਹਾਨੂੰ।
ਦੱਸਿਆ ਵੀ ਮੇਰਾ ਤੇਰਾ ਜਨਮ ਉਦੋਂ ਦਾ ਹੈ। ਹਾਂ,
ਅੱਛਾ, ਕਿੰਨੇ ਭੈਣ ਭਰਾ ਸੀ ਤੁਸੀਂ?
ਭੈਣ ਭਰਾ ਚਾਰ ਭਰਾ ਤੇ ਚਾਰ ਭੈਣਾਂ।
ਚਾਰ ਭੈਣਾਂ ਤੇ ਚਾਰ ਭਰਾ।
ਆਪਾਂ
ਉਦੋਂ ਸਾਰੇ ਪਰਿਵਾਰਾਂ ਦੇ ਵਿੱਚ ਏਦਾਂ ਖੁੱਲੇ ਜੀ ਹੁੰਦੇ?
ਖੁੱਲੇ ਜੀ ਹੁੰਦੇ ਸੀ, ਹੁਣ ਵਾਂਗੂ ਥੋੜਾ। ਉਦੋਂ ਖੁੱਲੇ ਜੀ, ਜਿੰਨੇ ਮਰਜ਼ੀ ਬੱਚਾ ਦਾ ਪੈਦਾਇਸ਼ ਕਰਦੇ ਸੀ, ਹੋਰ ਕਿਹੜੇ ਕੰਮ ਸੀ।
ਅੱਜ ਵਾਲਾ ਜਿਹੜਾ ਸੰਗ ਝੱਕ ਜਾਂ ਫਿਕਰ ਜਾਂ ਕੁਝ ਉਹ ਨਹੀਂ, ਅੱਜ ਕੱਲ੍ਹ ਤੇ ਕੋਈ ਇੱਕ ਬੱਚਾ ਵੀ ਪੈਦਾ ਕਰਕੇ ਰਾਜੀ ਨਹੀਂ।
ਨਹੀਂ, ਖੁਸ਼ ਨਹੀਂ। ਹਾਂ ਹਾਂ, ਹੁਣ ਹਾਂ, ਮੇਰੇ ਤੋਂ ਵੱਡਾ ਕੋਈ ਨਹੀਂ।
ਤੁਸੀਂ ਚਾਰ ਭੈਣਾਂ ਚਾਰ ਭਰਾ, ਤੁਹਾਡੇ ਤੋਂ ਵੱਡੇ ਕਿੰਨੇ ਸਨ?
ਮੇਰੀ ਭੈਣ ਸੀ, ਭੈਣ ਸੀ, ਉਹ ਪੂਰੀ ਹੋ ਗਈ ਦੀ।
ਸਾਰੇ ਛੋਟੇ ਸਾਰੇ। ਅੱਜ ਵਾਲੇ ਪੰਜਾਬ ਦੇ ਲੋਕਾਂ ਨੂੰ ਇਹ ਦੱਸੋ ਵੀ ਉਹ ਕਿੱਦਾਂ ਦੀ ਖੇਤੀ ਹੁੰਦੀ ਸੀ ਔਰ ਕਿਹੜੀਆਂ ਕਿਹੜੀਆਂ ਫਸਲਾਂ ਉਦੋਂ ਬੀਜਦੇ ਸੀ?
ਫਸਲਾਂ ਸਾਰੀਆਂ ਹੁੰਦੀਆਂ ਸੀ, ਸਿਰਫ ਸਾਡੇ ਜਿਹੜਾ ਜਿਸ ਪਿੰਡ 'ਚ ਅਸੀਂ ਰਹਿੰਦੇ ਸਾਂ ਨਾ, ਉੱਥੇ ਝੋਨਾ ਨਹੀਂ ਹੁੰਦਾ।
ਹੂੰ ਉਹ ਕਿਉਂ?
ਉਹ ਪਾਣੀ ਦੀ ਪਾਣੀ ਦੀ ਕਮੀ, ਮੈਰਾ ਮੈਰਾ ਜ਼ਮੀਨ, ਝੋਨਾ ਨਹੀਂ ਹੁੰਦਾ।
ਮੈਰਾ ਹੀ ਮੈਰਾ ਹੀ ਜ਼ਮੀਨ, ਮੈਰੇ 'ਚ ਝੋਨਾ ਨਹੀਂ ਨਾ ਹੁੰਦਾ, ਸੋ ਦੋਸਤੋ, ਬੋਲਚਾਲ ਦੀ ਬੋਲੀ ਦੇ ਵਿੱਚ ਰੇਤਲੀ ਜ਼ਮੀਨ ਨੂੰ, ਜਿਹੜਾ ਜਿੱਥੇ ਬਹੁਤ ਸਾਰੀ ਰੇਤ ਹੋਵੇ, ਉਹਨੂੰ ਮੈਰਾ ਜ਼ਮੀਨ ਕਿਹਾ ਜਾਂਦਾ, ਔਰ ਜਿਹੜੀ ਜ਼ਮੀਨ ਬਹੁਤ ਸਖਤ ਹੋਵੇ, ਜਿੱਥੇ ਵਧੀਆ ਫਸਲ ਹੁੰਦੀ ਆ, ਉਹਨੂੰ ਰੋਹੀ ਉਹਨੂੰ ਰੋਹੀ ਕਹਿੰਦੇ ਆ।
ਆ ਮਾੜਾ ਰੋਹੀ ਕਹਿੰਦੇ ਉਹਨੂੰ। ਹਾਂ
ਅੱਛਾ, ਫਿਰ ਤੁਸੀਂ ਚਾਰ ਭੈਣ ਭਰਾ, ਫਿਰ ਅੱਠ ਭੈਣ ਭਰਾ ਸਕੂਲ ਜਾਂਦੇ ਸੀ ਸਾਰੇ?
ਹਾਂਜੀ,
ਸਕੂਲ ਜਾਂਦੇ ਸਨ ਸਾਰੇ?
ਕੋਈ ਵੀ ਨਹੀਂ ਪੜ੍ਹਿਆ।
ਤੇ ਤੁਸੀਂ?
ਮੈਂ ਫਿਰ ਬੱਚਾ ਜਿਹੜਾ ਮੇਰੇ ਤੋਂ ਛੋਟਾ ਸੀ ਨਾ ਭਰਾ, ਉਹ ਪੜ੍ਹਿਆ ਸਿਰਫ।
ਤੇ ਤੁਸੀਂ ਵੀ ਪੜ੍ਹੇ ਹੋ?
ਮੈਂ ਛੇ ਜੋ ਪੰਜ ਜਮਾਤਾਂ ਪੜ੍ਹਿਆ।
ਤੁਸੀਂ ਨਾਲੇ ਕਹਿੰਦੇ ਕੋਈ ਨਹੀਂ ਪੜ੍ਹਿਆ।
ਨਹੀਂ, ਉਹਨਾਂ ਚੋਂ ਕੋਈ ਵੀ ਨਹੀਂ ਪੜ੍ਹਿਆ। ਉਹ ਬੱਚਾ ਉਹ ਮੈਂ ਆਪਣੇ ਹੱਥੀਂ ਪੜ੍ਹਾਇਆ।
ਅੱਛਾ, ਤੁਸੀਂ ਪੰਜ ਜਮਾਤਾਂ ਪੜ੍ਹੇ ਹੋ।
ਮੈਂ ਪੰਜ ਜਮਾਤਾਂ ਪੜ੍ਹਿਆ ਤੇ ਫਿਰ ਉਹ ਬੱਚਾ ਛੋਟਾ ਸੀ ਮੇਰਾ ਭਰਾ,
ਉਹ ਫਿਰ ਉਹ ਉਹ ਵੀ ਉੱਥੇ ਪੜ੍ਹਦਾ ਹੁੰਦਾ ਸੀ?
ਉਹ ਵੀ ਉੱਥੇ ਪੜ੍ਹਦਾ ਸੀ, ਉੱਥੇ ਸਕੂਲ ਪੜ੍ਹਿਆ।
ਅੱਛਾ,
ਫਿਰ ਉੱਥੇ ਸਕੂਲ ਪੜ੍ਹ ਕੇ
ਕਿੰਨੇ ਕਿੰਨੇ ਕੁ ਬੱਚੇ ਹੁੰਦੇ ਸੀ ਸਕੂਲ ਦੇ ਵਿੱਚ ਪੜ੍ਹਨ ਵਾਲੇ?
ਕਾਫੀ ਹੁੰਦਾ ਸੀ ਸਕੂਲ, ਕਾਫੀ ਜਾਂਦੇ।
ਤੇ ਅਧਿਆਪਕ ਮਾਸਟਰ ਕਿੰਨੇ ਕੁ ਹੁੰਦੇ ਸੀ?
ਮਾਸਟਰ ਵੀ ਛੇ ਸੱਤ ਹੁੰਦੇ ਸੀ।
ਅੱਛਾ, ਫਿਰ ਪੰਜਾਬੀ ਪੜ੍ਹਾਉਂਦੇ ਸੀ ਉੱਥੇ?
ਮਾਸਟਰ। ਆਹੋ, ਪੰਜਾਬੀ ਪੰਜਾਬੀ ਨਹੀਂ ਨਾ, ਉਹ ਸਿਰਫ ਕੁਰੈਸ਼ੀ ਮਾਸਟਰ ਸੀ, ਇੱਕ ਬਾਹਮਣ ਵੀ ਸੀ, ਜਿਹਦੇ ਮੈਂ ਨਾ ਉਰਦੂ ਪੜ੍ਹਾਉਂਦੇ।
ਊੜਾ ਐੜਾ, ਊੜਾ ਐੜਾ ਹਾਂ, ਉਰਦੂ ਪੜ੍ਹਾਉਂਦੇ ਸੀ?
ਹਾਂ, ਉੱਥੇ ਨਹੀਂ ਨਾ, ਗੁਰਮੁਖੀ ਨਹੀਂ।
ਗੁਰਮੁਖੀ ਨਹੀਂ ਸੀ ਪੜ੍ਹਾਉਂਦੇ? ਅੱਛਾ, ਪਾਕਿਸਤਾਨ ਦੇ ਵਿੱਚ ਉਦੋਂ ਗੁਰਮੁਖੀ ਨਹੀਂ ਸੀ ਹੁੰਦੀ, ਅੰਗਰੇਜ਼ ਦੀ ਹਕੂਮਤ ਸੀ।
ਇਹ ਪੜ੍ਹਾਉਂਦੇ। ਹਾਂਜੀ, ਨਹੀਂ ਹੈ ਤਾਂ ਸਭ ਕੁਛ ਹੀ, ਪਿੰਡਾਂ 'ਚ ਪੜ੍ਹਦੇ ਸੀ ਗੁਰਮੁਖੀ ਜਿਹੜੇ ਲੋਕ ਕਿਤਾਬਾਂ।
ਹੂੰ ਗੁਰਦੁਆਰਿਆਂ 'ਚ ਪੜ੍ਹਦੇ ਹੋਣਗੇ ਫਿਰ,
ਆਹੋ, ਗੁਰਦੁਆਰਿਆਂ 'ਚ।
ਸਕੂਲਾਂ 'ਚ ਨਹੀਂ ਸੀ ਗੁਰਮੁਖੀ ਹੁੰਦੀ।
ਹਾਂ ਨਾ, ਸਕੂਲਾਂ 'ਚ ਉਹਨਾਂ ਨੇ ਉਰਦੂ ਪੜ੍ਹਾਉਣਾ, ਮੁਸਲਮਾਨ ਆਮ ਹੁੰਦੇ।
ਫਿਰ ਤੁਹਾਡੇ ਉੱਥੇ ਉਹਨਾਂ ਪਿੰਡਾਂ 'ਚ ਪਾਣੀ ਦੀ ਕਮੀ ਸੀ? ਕੋਈ ਨਹਿਰ ਸੂਆ ਕੋਈ ਨਹੀਂ ਸੀ?
ਪਾਣੀ ਪਾਣੀ ਦੀ ਕਮੀ ਐ ਸੀ। ਬਾਰਿਸ਼ ਜਦੋਂ ਹੁੰਦੀ ਤੇ ਫਸਲ ਬਥੇਰੀ ਹੁੰਦੀ ਸੀ, ਮਸਰ ਹੁੰਦੇ ਸੀ ਤੇ ਫਿਰ ਮਾਂਹ ਬੜੇ ਹੁੰਦੇ ਸੀ, ਜਵਾਰ ਹੁੰਦੀ ਸੀ, ਬਾਜਰਾ ਹੁੰਦਾ ਸੀ, ਕਣਕ ਬੜੀ ਹੁੰਦੀ ਸੀ।
ਹੂੰ ਕਣਕ ਕਣਕ ਵੀ ਬੀਜਦੇ ਸੀ ਲੋਕ?
ਆ ਕਣਕ ਵੀ ਹੁੰਦੀ ਹੈ। ਇਹ ਜਿਹਦੇ ਜਾਨ ਲਏ ਨੇ ਤੁਹਾਡੇ ਨਾਲ ਸਾਰੇ ਹੁੰਦੇ ਨੇ, ਸਿਰਫ ਇੱਕ ਝੋਨਾ ਨਹੀਂ ਹੁੰਦਾ।
ਹੂੰ ਸਕੂਲ ਜਦੋਂ ਜਾਂਦੇ ਸੀ ਤੇ ਫਿਰ ਘਰ ਦਾ ਕੰਮ ਵੀ ਨਾਲ ਹੱਥ ਵਟਾਉਂਦੇ ਸੀ ਮਾਪਿਆਂ ਦੇ, ਬੱਚੇ ਹੀ ਜਦੋਂ?
ਹਾਂ, ਆਉਂਦੇ ਆ ਜਦੋਂ ਆਏ ਆ ਘਰ ਆਏ। ਹਾਂ, ਕੰਮ ਕੰਮ ਦਾ ਘਰ ਕਰਦੇ ਰਹੇ ਆ ਥੋੜਾ ਬਹੁਤਾ।
ਹੂੰ ਹੂੰ ਪਾਕਿਸਤਾਨ ਦੇ ਵਿੱਚ ਤੁਹਾਨੂੰ ਕਿਹੜੀ ਇੱਧਰ ਨਾਲੋਂ ਵਧੀਆ ਗੱਲ ਕਿਹੜੀ ਲੱਗਦੀ, ਉੱਧਰ ਕੀ ਚੰਗਾ ਸੀ ਇੱਧਰ ਨਾਲੋਂ?
ਪਾਕਿਸਤਾਨ ਦੇ ਵਿੱਚ ਸਭ ਤੋਂ ਪਹਿਲਾਂ ਜ਼ਿੰਦਗੀ ਸੋਹਣੀ, ਕੋਈ ਬਿਮਾਰੀ ਨਹੀਂ।
ਹੂੰ।
ਇਹ ਤਾਂ ਕੁਦਰਤੀ ਮੈਂ ਕਿੱਦਾਂ ਬਣਿਆ ਇੰਨੀ ਉਮਰ ਦੇ ਵਿੱਚ ਬਿਮਾਰੀ ਚ ਨੇ ਤੇ ਕਈ ਇਲਾਜ ਬੜੇ ਕਰਾਉਂਦੇ ਨੇ ਲੋਕ, ਥੋੜ੍ਹੀਆਂ ਦਵਾਈਆਂ ਖਾਂਦੇ ਨੇ, ਜਿੰਨੇ ਵੀ ਹੈ ਨੇ ਸਾਡੇ ਤੋਂ ਛੋਟੇ ਨੇ, ਦਵਾਈਆਂ ਖਾ ਖਾ ਕੇ।
ਅੱਛਾ, ਉਦੋਂ ਵੀ ਦਵਾਈਆਂ ਅੰਗਰੇਜ਼ੀ ਹੁੰਦੀਆਂ ਸੀ?
ਨਾ, ਕੋਈ ਦਵਾਈ ਨਹੀਂ।
ਫਿਰ ਇਲਾਜ ਇਲਾਜ ਕਿੱਥੋਂ ਕਰਦੇ ਸੀ?
ਇਲਾਜ ਕਰਦੇ ਸੀ, ਬਾਹਮਣ ਸੀ ਤੇ ਉਹ ਤਿੰਨ ਪੁੜੀਆਂ ਦਿੰਦੇ ਸੀ, ਹਕੀਮ ਹੁੰਦੇ ਸੀ, ਉਹ ਤਿੰਨ ਪੁੜੀਆਂ ਦਿੰਦੇ ਸੀ, ਉਹ ਠੀਕ ਹੋ ਜਾਂਦਾ ਸੀ।
ਹਾਂ, ਹਕੀਮ ਸਨ, ਹਕੀਮ ਹੁੰਦੇ ਸੀ ਉਹ। ਅੱਛਾ, ਨਬਜ ਨੁਬਜ ਵੀ ਵੇਖਦੇ ਹੁੰਦੇ?
ਹਾਂਜੀ, ਹਾਂ, ਨਬਜ਼ ਦੇਖਦੇ ਸੀ, ਨਬਜ਼ ਵੀ ਦੇਖਦੇ ਸੀ।
ਨਬਜ ਨੁਬਜ ਵੀ ਵੇਖਦੇ ਕਿ ਜਾਂ ਉੱਦਾਂ ਪੁੱਛ ਕੇ ਦੇ? ਅੱਜ ਵਾਲੀ ਡਾਕਟਰੀ ਦਾ ਕੋਈ ਸਮਾਨ ਨਹੀਂ ਸੀ ਹੁੰਦਾ।
ਨਾ ਨਾ ਨਾ, ਡਾਕਟਰੀ ਵਾਲਾ ਲੈਣ ਹੀ ਕੋਈ ਨਹੀਂ।
ਕੋਈ ਹਸਪਤਾਲ ਵੀ ਹੁੰਦਾ ਸੀ ਲਾਗੇ ਕੋਈ ਵੱਡਾ
ਹਸਪਤਾਲ ਵੀ ਆਇਆ ਸੀ, ਹਸਪਤਾਲ 'ਚ ਵੀ ਨਹੀਂ ਕੋਈ ਖਾਸ ਗੱਲ ਨਹੀਂ, ਨਾ ਅੰਗਰੇਜ਼ੀ ਇਲਾਜ ਵਾਲਾ ਨਹੀਂ ਉੱਧਰ।
ਜਿੱਥੇ ਅੰਗਰੇਜ਼ੀ ਇਲਾਜ ਹੁੰਦਾ ਹੋਵੇ?
ਇਹ ਤੇ
ਅੱਛਾ, ਫਿਰ ਤੁਸੀਂ ਪੜ੍ਹਨ ਤੋਂ ਬਾਅਦ ਜਵਾਨ ਹੋ ਗਏ, ਕੋਈ ਕੰਮ ਧੰਦਾ ਮਿਲਿਆ ਕਿ ਜਾਂ ਫਿਰ ਘਰ ਦਾ ਹੀ ਕੰਮ?
ਨਾ ਨਾ ਕੰਮ ਧੰਦਾ ਫਿਰ ਅੰਮ੍ਰਿਤਸਰ ਚਲੇ ਗਏ।
ਉਦੋਂ ਹੀ ਤੁਸੀਂ ਕਿ ਕਿੰਨੀ ਉਮਰ ਸੀ ਤੁਹਾਡੀ ਉਦੋਂ?
ਆਹੋ, ਉਦੋਂ ਮੇਰੇ ਖਿਆਲ ਜਦੋਂ ਅੰਮ੍ਰਿਤਸਰ ਗਏ ਆ, ਵਿਆਹ ਹੋ ਗਿਆ ਦਾ ਸੀ।
ਹੂੰ। ਤੁਹਾਡਾ ਪਾਕਿਸਤਾਨ ਬਣਨ ਤੋਂ ਪਹਿਲਾਂ ਹੀ ਹੋ ਗਿਆ ਸੀ ਤੁਹਾਡਾ?
ਹਾਂ, ਸ਼ਾਦੀ ਉੱਧਰ ਹੀ ਪਹਿਲਾਂ ਹੀ ਹੋਇਆ।
ਅੱਛਾ, ਕਿੰਨੀ ਉਮਰ ਸੀ ਤੁਹਾਡੀ ਪਤਾ ਕੁਛ?
ਉਦੋਂ ਮੈਨੂੰ ਪਤਾ ਵੀ ਮੇਰੀ ਚੌਵੀ ਪੰਜੀ ਸਾਲ ਦੀ ਸੀ ਜਦੋਂ ਮੇਰਾ ਵਿਆਹ ਹੋਇਆ,
ਤੇ ਜਦੋਂ ਪਾਕਿਸਤਾਨ ਬਣਿਆ ਉਦੋਂ ਵਿਆਹ ਹੋਏ ਨੂੰ ਕਿੰਨਾ ਚਿਰ ਹੋਇਆ ਸੀ?
ਉਦੋਂ ਸਤਾਈ ਸਾਲ,
ਨਹੀਂ, ਤੁਹਾਡੇ ਵਿਆਹ ਹੋਏ ਨੂੰ ਉਦੋਂ ਕਿੰਨਾ ਚਿਰ ਹੋਇਆ ਜਦੋਂ ਪਾਕਿਸਤਾਨ ਬਣਿਆ?
ਉਹ ਉਦੋਂ ਹੋ ਗਿਆ ਸੀ ਪੰਜ ਛੇ ਸਾਲ ਹੋ ਗਏ
ਇਹਦਾ ਮਤਲਬ ਕਿ ਤੁਹਾਡੀ ਜਿਹੜੀ ਉਮਰ ਸੀਗੀ ਵੀਹ ਬਾਈ ਸਾਲ ਦੀ ਉਮਰ 'ਚ ਤੁਹਾਡਾ ਵਿਆਹ ਹੋ ਗਿਆ।
ਵਿਆਹ ਹੋਇਆ, ਸਤਾਈ ਸਾਲ ਦੀ ਉਮਰ।
ਬੱਚਾ ਹੈਗਾ ਸੀ ਉਦੋਂ ਕੋਈ ਜਦੋਂ ਫਿਰ ਇੱਧਰ ਆਏ?
ਨਾ ਨਾ, ਕੋਈ ਬੱਚਾ ਨਹੀਂ ਹੋਇਆ।
ਅੱਛਾ,
ਨਾ, ਅਸੀਂ ਇੱਧਰ ਆ ਗਏ ਆ ਫਿਰ ਪਾਕਿਸਤਾਨ ਵਿੱਚ।
ਹਾਂ। ਅੱਛਾ, ਉਹ ਤੋਂ ਵਿਆਹ ਤੋਂ ਪਹਿਲਾਂ ਫਿਰ ਤੁਸੀਂ ਅੰਮ੍ਰਿਤਸਰ ਚਲ ਗਏ ਕੰਮ ਕਰਨ ਵਾਸਤੇ?
ਅੰਮ੍ਰਿਤਸਰ ਚਲੇ ਗਏ ਆ, ਖੱਡੀਆਂ ਦਾ ਕੰਮ ਕਰਦੇ,
ਖੱਡੀਆਂ ਦਾ ਕੰਮ ਕਰਦੇ। ਕੱਪੜਾ ਬਣਦਾ ਸੀ ਗਰਮ ਕਿ ਦੂਜਾ ਸੂਤੀ?
ਤੇ ਕੱਪੜਾ ਕੱਪੜਾ ਬੁਣਦੇ, ਸੂਤੀ ਵੀ ਗਰਮ ਵੀ, ਮਸ਼ੀਨ ਕਾਰਖਾਨੇ ਚ ਲੱਗੇ ਅੰਮ੍ਰਿਤਸਰ ਉਦੋਂ ਕਾਰ
ਫਿਰ ਉਦੋਂ ਰਾਵੀ ਪਾਰ ਕਰਕੇ ਆਉਂਦੇ ਸੀ ਕਿ ਜਾਂ ਟ੍ਰੇਨ ਤੇ ਜਾਂਦੇ ਸੀ?
ਰਾਵੀ ਤੇ ਤੇ ਨਾ ਜੀ, ਰਾਵੀ ਦੇ ਦਰਿਆ ਦਾ ਇਹ ਪੁਲ ਨਹੀਂ ਬੱਧਾ, ਪਹਿਲੇ ਵੱਜ ਗਿਆ ਸਾਡੇ ਤੋਂ ਵੀ ਰਾਵੀ ਦਾ ਪੁਲ।
ਪੁਲ ਬਣੇ ਨਹੀਂ। ਅੱਛਾ, ਮੈਨੂੰ ਇਹ ਦੱਸਿਓ ਕਿ ਜਦੋਂ ਫਿਰ ਤੁਸੀਂ ਉੱਧਰ ਜਾਂਦੇ ਸੀ, ਬੱਸਾਂ ਵੀ ਜਾਂਦੀਆਂ ਸੀ, ਲਾਰੀਆਂ ਵੀ ਜਾਂਦੀਆਂ?
ਹਾਂ, ਬੱਸ ਜਾਂਦੀ ਸੀ ਸਾਡੇ, ਚੱਲਦੀ ਸੀ ਬੱਸ, ਚੱਲਦੀ ਸੀ ਜਿਹੜੀ ਦੁੱਧੂ ਚੱਕੋਂ, ਉਹ ਸੁਨਿਆਰਿਆਂ ਦੀ ਬੱਸ ਸੀ, ਇਹ ਵੀ ਮੈਨੂੰ ਯਾਦ ਹੈ।
ਹੂੰ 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 ਹੂੰ
ਉਹ ਕੋਲਾ ਭਰ ਕੇ ਨਾ ਸਵੇਰੇ ਲੱਕੜ ਦਾ ਕੋਲਾ ਭਰ ਕੇ ਬੱਸ ਪਿੱਛੇ ਇੰਜਣ ਨੂੰ ਕੋਲਾ ਭਰ ਕੇ ਤੇ ਉਹ ਕੋਲਾ ਕੋਲੇ ਨਾਲ ਚੱਲਦੀ, ਇਹ ਵੀ ਦੇਖਿਆ ਕੋਲੇ ਨਾਲ ਸਾਰਾ ਦਿਨ ਉਹਨੇ ਫਿਰ ਉਹ ਕੋਲੇ ਨਾਲ ਚੱਲਣਾ, ਦੂਸਰੇ ਦਿਨ ਫਿਰ ਕੋ
ਬੱਸ 'ਚ? ਹਾਂ। ਅੱਛਾ, ਬੱਸ ਵੀ ਕੋਲੇ ਨਾਲ ਚੱਲਦੀ ਸੀ? ਵਾਹ ਫਿਰ। ਅੱਛਾ। ਸੋ ਦੋਸਤੋ, ਇਹ ਗੱਲਾਂ ਇਹ ਗੱਲਾਂ ਸਾਨੂੰ ਕਿਸੇ ਡਾਕੂਮੈਂਟਰੀ 'ਚ ਨਹੀਂ ਕਿਸੇ ਨੇ ਵਿਖਾਉਣੀਆਂ।
ਜਾਂ ਕਿਸੇ ਨੇ ਦੱਸਣੇ ਨਹੀਂ। ਮੇਲਾ ਮੇਲਾ ਰਾਮ ਆ ਨਾ ਤੁਹਾਡਾ ਨਾਮ?
ਹਾਂ ਹਾਂ
ਆਹ ਮੇਲਾ ਰਾਮ ਜੀ ਦੱਸ ਰਹੇ ਆ ਕਿ ਕੋਲੇ ਨਾਲ ਬੱਸਾਂ ਵੀ ਚੱਲਦੀਆਂ ਸੀ।
ਹਾਂ।
ਅੱਛਾ, ਫਿਰ ਭਾੜਾ ਕਿੰਨਾ ਕੁ ਲੱਗਦਾ ਸੀ ਅੰਮ੍ਰਿਤਸਰ ਦਾ?
ਭਾੜਾ ਰੁਪਈਆ ਕੁ ਲੱਗਦਾ ਸੀ।
ਰੁਪਈਆ ਇੱਕ ਰੁਪਈਆ।
ਹਾਂ ਹਾਂ ਬਾਰਾਂ ਆਨੇ, ਚੌਦਾਂ ਆਨੇ।
ਕਿੰਨੇ ਕੁ ਮੀਲ ਸੀ ਤੁਹਾਡੇ ਤੋਂ? ਮੀਲ ਕਿ ਕਿੰਨੇ ਮੀਲ ਸੀ ਅੰਮ੍ਰਿਤਸਰ ਤੁਹਾਡੇ ਤੋਂ?
ਕਾਫੀ ਦੂਰ ਸੀ।
ਅੱਛਾ।
ਆਹੋ, ਉਹ ਬੱਸ ਤੇ ਬੱਸਾਂ ਤੇ ਉਹ ਜਾਂਦੀ। ਉਹ ਬੱਸ ਫਿਰ ਰਸਤੇ ਦੇ ਵਿੱਚ ਰੇਤਾ ਬੜਾ ਸੀ, ਮੈਲਾ, ਜਿੱਥੋਂ ਲੰਘ ਕੇ ਆਉਂਦੀ ਸੀ।
ਹੂੰ। ਖੁੱਭ ਜਾਂਦੀ ਸੀ।
ਆ ਤੇ ਫਿਰ ਮੁੰਡਿਆਂ ਨੂੰ ਦੇਣੇ ਹੂਟੇ, ਅਸੀਂ ਵੀ ਲਏ ਹੂੰ। ਉਹਨੂੰ ਫਿਰ ਉਹ ਧੱਕਾ ਲਾਉਣਾ,
ਹੂੰ।
ਫਿਰ ਉੱਥੋਂ ਗੱਡੀ ਕਾ ਕੱਢ ਦੇਣੀ ਤੇ ਉਹਨਾਂ ਹੂਟਾ ਦੇਣਾ, ਆਹਣਾ ਲਓ ਤੂੰ ਹੂਟਾ ਲੈ ਲਓ। ਅਹ ਫਿਰ ਤੁਰਦੇ ਭਾਵੇਂ ਆ ਜਾਣ ਪਿੱਛੋਂ ਮੁੜ ਕੇ ਦੁਬਾਰਾ ਅੰਮ੍ਰਿਤਸਰ ਚੱਲਦੀ ਸੀ।
ਹੂੰ। ਫਿਰ ਉੱਥੇ ਕਿੰਨੀ ਕੁ ਤਨਖਾਹ ਮਿਲਦੀ ਰਹੀ ਜਦੋਂ ਕੰਮ ਕਰਦੇ ਰਹੇ ਕਿ ਦਿਹਾੜੀ ਮਿਲਦੀ ਸੀ?
ਉਹ ਕੰਮ ਬੜੇ, ਉਹ ਕੰਮ ਤੇ ਥਾਣੇ ਦਾ।